ਰੈਡੀ। ਪਿੰਡ ਦੀ ਭੋਲੀ ਭਾਲੀ ਲੜਕੀ ਦਾ ਵਿਆਹ ਹੋ ਗਿਆ ਡੰਡੀ। ਉਹ ਆਪਣੇ ਘਰ ਵਿੱਚ ਬਹੁਤ ਸ਼ਾਂਤ ਸੁਭਾਅ ਦੀ ਸੀ ਡੰਡੀ। ਉਸ ਦੀ ਮਾਂ ਆਪਣੀ ਧੀ ਦੀ ਚਿੰਤਾ ਕਰਨ ਲੱਗੀ ਡੰਡੀ। ਉਸ ਦੇ ਸਹੁਰੇ ਪਰਿਵਾਰ ਵਾਲੇ ਕੁੜੀ ਨੂੰ ਬਹੁਤ ਤੰਗ ਕਰਦੇ ਸਨ ਡੰਡੀ। ਕੁੜੀ ਨੇ ਆਪਣੀ ਮਾਂ ਨੂੰ ਸਹੁਰਿਆਂ ਦੇ ਬਾਰੇ ਕੁਝ ਨਾ ਦੱਸਿਆ ਅਤੇ ਉਹ ਆਪਣੇ ਪਤੀ ਅਤੇ ਸਹੁਰਿਆਂ ਨਾਲ ਔਖੀ ਸੌਖੀ ਹੋ ਕੇ ਨਜਿੱਠਣ ਲੱਗ ਪਈ ਡੰਡੀ। ਮਾਂ ਨੇ ਆਪਣੀ ਧੀ ਦੀ ਹੁਣ ਚਿੰਤਾ ਕਰਨੀ ਛੱਡ ਦਿੱਤੀ ਡੰਡੀ। ਮਾਂ ਸੋਚਦੀ ਸੀ ਕਿ ਉਹ ਸ਼ਾਂਤ ਸੁਭਾਅ ਦੀ ਹੈ, ਇਸ ਕਰਕੇ ਉਸ ਨੇ ਆਪਣੇ ਪਤੀ ਅਤੇ ਬਾਕੀ ਪਰਿਵਾਰ ਨੂੰ ਮਿੱਠੀ ਜ਼ਬਾਨ ਨਾਲ ਕੀਲ ਲਿਆ ਹੋਵੇਗਾ ਡੰਡੀ। ਅਚਾਨਕ ਜਵਾਈ ਬੈਗ ਚੁੱਕ ਕੇ ਸਹੁਰੇ ਆ ਗਿਆ ਡੰਡੀ। ਜਵਾਈ ਨੇ ਆਪਣੀ ਸੱਸ ਦੇ ਅੱਗੇ ਬੈਗ ਸੁੱਟ ਦਿੱਤੇ ਡੰਡੀ। ਸੱਸ ਨੇ ਕਿਹਾ, "ਦਾਮਾਦ ਜੀ, ਆਰਾਮ ਨਾਲ ਗੱਲ ਦੱਸੋ, ਕੀ ਗੱਲ ਹੋਈ ਹੈ?" ਜਵਾਈ ਗੁੱਸੇ ਨਾਲ ਬੋਲਿਆ, "ਆਪਣੀ ਧੀ ਕੋਲੋਂ ਪੁੱਛ ਲਓ ਡੰਡੀ। ਜਵਾਈ ਦੀ ਗੱਲ ਮੰਨ ਕੇ ਮਾਂ ਨੇ ਆਪਣੀ ਧੀ ਨੂੰ ਜਦ ਪੁੱਛ ਲਿਆ ਤਾਂ ਧੀ ਅਸਮਾਨੀ ਬਿਜਲੀ ਵਾਂਗ ਲਿਸ਼ਕੀ ਅਤੇ ਬੱਦਲ ਵਾਂਗ ਗਰਜੀ ਡੰਡੀ। ਉਹ ਆਪਣੇ ਪਤੀ ਨੂੰ ਪਤਾ ਨਹੀਂ ਕੀ ਕੀ ਬੋਲੀ ਗਈ ਡੰਡੀ। ਉੱਚੀ ਉੱਚੀ ਕਹਿਣ ਲੱਗੀ, "ਮੈਂ ਘਰ ਦੀ ਨੌਕਰ ਹਾਂ, ਸਾਰੇ ਪਰਿਵਾਰ ਨੂੰ ਰੋਟੀ ਪਕਾ ਕੇ ਦੇਵਾਂ, ਝਾੜੂ ਮਾਂਜਾ ਕਰਾਂ, ਨਿਆਣੇ ਸਾਂਭਾਂ, ਸਾਰੇ ਪਰਿਵਾਰ ਦੀਆਂ ਗੱਲਾਂ ਵੀ ਸੁਣਾਂ ਡੰਡੀ। ਕੀ ਤੂੰ ਕਦੇ ਬਾਹਰ ਰੈਡੀ ਲੈ ਕੇ ਗਿਆਂ? ਚੰਗੇ ਕੱਪੜੇ ਲੈ ਕੇ ਦਿੱਤੇ ਆਦਿ ਆਦਿ ਡੰਡੀ। ਮਾਂ ਕਦੇ ਧੀ ਦੇ ਮੂੰਹ ਵੱਲ ਅਤੇ ਕਦੇ ਜਵਾਈ ਵੱਲ ਵੇਖ ਹੈਰਾਨ ਹੋਈ ਜਾਵੇ ਡੰਡੀ। ਮਾਂ ਹੈਰਾਨ ਹੋ ਕੇ ਕਹਿਣ ਲੱਗੀ, "ਦਾਮਾਦ ਜੀ, ਮੈਂ ਧੀ ਆਪਣੀ ਚਿੜੀ ਬਣਾ ਕੇ ਤੋਰੀ ਸੀ। ਤੁਸੀਂ ਸਾਰੇ ਟੱਬਰ ਨੇ ਤਾਅਨੇ ਮਿਹਣੇ ਦੀਆਂ ਚੁੰਝਾਂ ਮਾਰ-ਮਾਰ ਕੇ ਬਾਜ ਬਣਾ ਦਿੱਤੀ ਹੈ। ਜਵਾਈ ਤਾਂ ਆਪਣੀ ਸੱਸ ਦੀ ਇਹ ਗੱਲ ਸੁਣ ਕੇ ਤਿੱਤਰ ਹੋ ਗਿਆ। ਅੱਜ ਯੂਨੀਵਰਸਿਟੀ ਤੋਂ ਘਰ ਆਉਂਦਿਆਂ ਮੈਂ ਇੱਕ ਬੱਚੇ ਨੂੰ ਸਕੂਲ ਦੀ ਵਰਦੀ ਪਾਇਆਂ ਸਾਈਕਲ ਦੇ ਪਿੱਛੇ ਬੈਠੇ ਦੇਖਿਆ, ਜਿਸ ਨੂੰ ਉਸ ਦਾ ਬਾਪ ਚਲਾ ਰਿਹਾ ਸੀ। ਪਿਓ ਹੀ ਹੋਵੇਗਾ, ਮਨ ਵਿੱਚ ਸੋਚਿਆ, ਕਿਉਂਕਿ ਸਿਖਰ ਦੁਪਹਿਰੇ ਗਰਮੀ ਵਿੱਚ ਆਪਣੇ ਬੱਚੇ ਖਾਤਰ ਸਾਈਕਲ ਚਲਾਉਣਾ, ਇਵੇਂ ਤਾਂ ਇੱਕ ਪਿਓ ਹੀ ਕਰ ਸਕਦੈ। ਸੋਚਿਆ ਇੱਕ ਤਸਵੀਰ ਲੈ ਲਵਾਂ, ਪਰ ਉਸ ਦ੍ਰਿਸ਼ ਨੂੰ ਵੇਖਦਿਆਂ ਮਨ ਇੰਨੀਆਂ ਡੂੰਘੀਆਂ ਸੋਚਾਂ ਵਿੱਚ ਪੈ ਗਿਆ ਕਿ ਸਾਈਕਲ ਪਿੱਛੇ ਰਹਿ ਗਿਆ ਅਤੇ ਬੱਸ ਅੱਗੇ ਲੰਘ ਗਈ। ਦੇਖਦਿਆਂ-ਦੇਖਦਿਆਂ ਮਨ ਰੋ ਪਿਆ। ਮਾਂ-ਪਿਓ ਆਪਣਿਆਂ ਬੱਚਿਆਂ ਖਾਤਰ ਕੀ ਨਹੀਂ ਕਰਦੇ। ਆਪਣੇ ਖ਼ਾਬ ਮਾਰ ਕੇ ਆਪਣੇ ਬੱਚਿਆਂ ਦੇ ਖ਼ਾਬ ਸਜਾਉਣ ਨੂੰ ਖੂਨ ਪਸੀਨਾ ਇੱਕ ਕਰ ਦਿੰਦੇ ਨੇ। ਇੱਕ ਲਿਖਤ ਯਾਦ ਆ ਗਈ। ਕਮਾਲ ਦੀ ਹਸਤੀ ਹੁੰਦੀ ਹੈ ਬਾਪ, ਔਲਾਦ ਕਮਾਉਣ ਵੀ ਲੱਗ ਜਾਵੇ, ਫਿਰ ਵੀ ਪੁੱਛਦੈ, ਜੇ ਕੁਝ ਚਾਹੀਦੈ ਤਾਂ ਦੱਸ ਦੇ। ਵਾਹਿਗੁਰੂ ਸਲਾਮਤ ਰੱਖੇ ਸਾਡੇ ਗੁਰੂ, ਸਾਡੇ ਨਸੀਬ ਅਤੇ ਸਾਡੇ ਹੱਥ ਵਰਗੇ ਮਾਂ-ਪਿਓ।